Punjab ਦਾ ਕੋਈ ਵੀ ਗਰੀਬ ਪਰਿਵਾਰ ਦਾ ਬੱਚਾ ਹੁਣ ਚੰਗੀ ਸਿੱਖਿਆ ਲਈ ਵਾਂਝਾ ਨਹੀਂ ਰਹੇਗਾ। Punjab ਦੇ ਭਵਿੱਖ ਨੂੰ ਨਿਖਾਰਨ ਲਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ punjab ਸਰਕਾਰ ਨੇ ਦੋ ਸਾਲ ਵਿੱਚ ਸਿੱਖਿਆ ਦੇ ਖੇਤਰ 'ਚ ਕ੍ਰਾਂਤੀਕਾਰੀ ਬਦਲਾਅ ਲਿਆਂਦਾ ਹੈ।
ਸੋ ਅਸੀਂ ਜੇ ਬੱਚਿਆਂ ਨੂੰ ਮਾਹੌਲ ਦੇਵਾਂਗੇ, ਅਸੀਂ ਜੇ ਬੱਚਿਆਂ ਨੂੰ ਜਿਹੜਾ ਉਡਾਨਾਂ ਵਾਸਤੇ ਰਨਵੇ ਦੇਵਾਂਗੇ, ਤਾਂ ਮੈਨੂੰ ਉਮੀਦ ਹੈ ਕਿ ਉਹ ਇਕੱਲੇ ਆਪਣਾ ਜਾਂ ਪਿੰਡ ਦਾ ਜਾਂ punjab ਦਾ ਨਹੀਂ, ਦੇਸ਼ ਦਾ ਨਾਮ ਰੌਸ਼ਨ ਕਰਨਗੇ।
ਹੁਣ ਚੰਗੀ ਸਿੱਖਿਆ ਲਈ ਮਹਿੰਗੇ ਪ੍ਰਾਈਵੇਟ ਸਕੂਲਾਂ 'ਚ ਨਹੀਂ ਜਾਣਾ ਪੈ ਰਿਹਾ, ਬਲਕਿ ਸਰਕਾਰੀ ਸਕੂਲਾਂ 'ਚ ਹੀ ਸਾਰੀਆਂ ਸਹੂਲਤਾਂ ਮਿਲ ਰਹੀਆਂ ਨੇ।
ਪ੍ਰਾਈਵੇਟ ਅਤੇ ਸ ਸਰਕਾਰੀ ਸਕੂਲ ਦੇ ਵਿੱਚ ਕਾਫੀ ਡਿਫਰੈਂਸ ਮੰਨਿਆ ਜਾਂਦਾ ਸੀ, ਬਟ ਹੁਣ ਆਪਾਂ ਜੇ ਕਹੀਏ, ਹੁਣ ਤਾਂ ਸਰਕਾਰੀ ਸਕੂਲ ਬਹੁਤ ਜ਼ਿਆਦਾ ਵਧੀਆ ਬਣ ਚੁੱਕਿਆ ਪ੍ਰਾਈਵੇਟ ਸਕੂਲ ਦੇ ਨਾਲੋਂ। ਸਰਕਾਰ ਨੇ ਜਿਹਦੇ ਵਿੱਚ ਹੁਣ ਕਾਫੀ ਵਧੀਆ ਇਨਫਰਾਸਟਰਕਚਰ ਵੀ ਦਿੱਤਾ, ਪ੍ਰੋਜੈਕਟਰ ਬੇਸ ਸਟੱਡੀ ਵੀ ਦਿੱਤੀ ਹੋਈ ਹੈ। ਇਹਨਾਂ ਟੀਚਰਸ ਦੀ ਮੈਥਡੋਲੋਜੀ ਬਹੁਤ ਵਧੀਆ ਹੈਗੀ ਹੈ ਇੱਥੇ ਦੇ।
ਜਦੋਂ ਮੈਨੂੰ ਮੇਰੇ ਪੇਰੈਂਟਸ ਨੇ ਇਸ ਗੌਰਮੈਂਟ ਸਕੂਲ ਦੇ ਵਿੱਚ ਪਾਇਆ ਤਾਂ ਉਦੋਂ ਮੈਨੂੰ ਵੀ ਸੀਗਾ ਕਿ ਉਹਨਾਂ ਨੇ ਮੈਨੂੰ ਪ੍ਰਾਈਵੇਟ ਸਕੂਲ ਵਿੱਚ ਕਿਉਂ ਨਹੀਂ ਪਾਇਆ। ਹੁਣ ਮੈਨੂੰ ਪਤਾ ਲੱਗ ਰਿਹਾ ਹੈ ਕਿ ਇਹ ਸਕੂਲ ਪ੍ਰਾਈਵੇਟ ਸਕੂਲਸ ਨਾਲੋਂ ਵੀ ਕਿਤੇ ਜ਼ਿਆਦਾ ਵਧੀਆ ਹੈਗਾ।
ਸੂਬੇ 'ਚ ਇੱਕ ਸੌ ਅਠਾਰਾਂ ਸਕੂਲ ਆਫ ਐਮੀਨੈਂਸ ਦੀ ਸ਼ੁਰੂਆਤ ਕੀਤੀ ਗਈ, ਜਿਸ 'ਚ ਆਧੁਨਿਕ ਕਲਾਸਰੂਮ, ਲਾਇਬ੍ਰੇਰੀ, ਲੈਬੋਰੇਟਰੀ, ਖੇਡ ਮੈਦਾਨਾਂ ਦਾ ਇੰਤਜ਼ਾਮ ਕੀਤਾ ਗਿਆ, ਜਦੋਂ ਕਿ ਟੈਕਨੋਲੋਜੀ ਪੱਖੋਂ ਵੀ ਮੋਹਰੀ ਬਣਾਉਣ ਲਈ ਹਰ ਸੰਭਵ ਯਤਨ ਕੀਤੇ ਜਾ ਰਹੇ ਹਨ। ਇੰਨਾ ਹੀ ਨਹੀਂ, ਵਿਸ਼ੇਸ਼ ਟ੍ਰੇਨਿੰਗ ਸੈਮੀਨਾਰਾਂ ਲਈ ਪ੍ਰਿੰਸੀਪਲਾਂ ਨੂੰ ਵਿਦੇਸ਼ ਵੀ ਭੇਜਿਆ ਗਿਆ।
ਸਤਿ ਸ਼੍ਰੀ ਅਕਾਲ ਜੀ, DainikSavera TV ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਨੀਤ ਕਪੂਰ। ਚਾਈਲਡ ਬੈਗਿੰਗ ਦੀ ਗੱਲ ਕਰੀਏ, ਇੱਕ ਵੱਡਾ ਮਸਲਾ, ਕਿਉਂਕਿ ਇਹ ਬੈਗਿੰਗ ਹੁਣ ਨੈਕਸਸ ਦੇ ਵਿੱਚ ਤਬਦੀਲ ਹੁੰਦੀ ਹੋਈ ਨਜ਼ਰ ਆ ਰਹੀ ਹੈ ਔਰ punjab ਸਰਕਾਰ ਕੋਸ਼ਿਸ਼ ਕਰ ਰਹੀ ਹੈ ਕਿ ਚਾਈਲਡ ਬੈਗਿੰਗ ਨੂੰ ਖਤਮ ਕਰਾਇਆ ਜਾਏ। Dr Baljit Kaur ਸਾਡੇ ਨਾਲ ਨੇ, ਗੱਲਬਾਤ ਕਰਨਾ ਹੈ। ਮੈਮ, ਚਾਈਲਡ ਬੈਗਿੰਗ ਇੱਕ ਵੱਡਾ ਮਸਲਾ ਬਣ ਗਿਆ, ਕਿਉਂਕਿ ਹੁਣ ਇਹ ਬੈਗਿੰਗ ਤੱਕ ਸੀਮਿਤ ਨਹੀਂ ਰਿਹਾ, ਇਹ ਨੈਕਸਸ ਦੇ ਵਿੱਚ ਤਬਦੀਲ ਹੋ ਗਿਆ। ਕੀ ਕੁਝ ਉਪਰਾਲੇ ਕਰ ਰਹੇ ਹੋ ਕਿ ਇਹ ਬੈਗਿੰਗ ਜਿਹੜੀ ਹੈ ਉਹ ਖਤਮ ਹੋਏ ਔਰ ਬੱਚਿਆਂ ਦੇ ਭਵਿੱਖ ਨਾਲ ਖਿਲਵਾੜ ਹੁੰਦਾ ਹੋਇਆ ਨਜ਼ਰ ਨਾ ਆਏ?
ਅ, ਬਿਲਕੁਲ ਜੀ, ਜੇ ਮੈਂ ਚਾਈਲਡ ਬੈਗਿੰਗ ਦੀ ਗੱਲ ਕਰਾਂ ਤਾਂ ਜਿਸ ਤਰ੍ਹਾਂ punjab ਦੇ ਵਿੱਚ ਅਸੀਂ ਨਸ਼ਿਆਂ ਨੂੰ ਇੱਕ ਵੱਡਾ ਮੁੱਦਾ ਮੰਨਦੇ ਸੀ, ਇਸੇ ਤਰ੍ਹਾਂ ਹੀ ਚਾਈਲਡ ਬੈਗਿੰਗ ਵੀ ਇੱਕ ਬਹੁਤ ਵੱਡਾ ਮੁੱਦਾ ਜੇਕਰ ਅਸੀਂ ਗਹਿਰਾਈ ਨਾਲ ਇਸ ਚੀਜ਼ ਨੂੰ ਦੇਖੀਏ। ਔਰ ਇਹਦੇ ਵਿੱਚ ਜ਼ਿਆਦਾ ਬੱਚੇ ਸਾਡੇ ਗਰੀਬ ਪਰਿਵਾਰਾਂ ਦੇ, ਜ਼ਿਆਦਾ ਬੱਚੇ ਜਿਹੜੇ ਮਾਪਿਓ ਤੋਂ ਵਾਂਝੇ ਨੇ ਜਾਂ ਬੇਸਹਾਰਾ ਬੱਚੇ, ਉਹਨਾਂ ਨੂੰ ਇਨਵੋਲਵ ਕੀਤਾ ਜਾ ਰਿਹਾ। ਸੋ ਸਾਡੀ ਕੋਸ਼ਿਸ਼ ਇਹ ਹੈ ਕਿ ਪਹਿਲਾਂ ਤਾਂ ਉਹਨਾਂ ਬੱਚਿਆਂ ਨੂੰ ਕੋਈ ਵਿੱਤੀ ਸਹਾਇਤਾ ਦੇ ਕੇ ਉਹਨਾਂ ਨੂੰ ਇਸ ਪ੍ਰੋਫੈਸ਼ਨ 'ਚੋਂ ਜਿਹੜੇ 'ਚੋਂ ਲੱਗ ਗਏ ਨੇ ਉੱਥੋਂ ਪਾਸੇ ਕਰੀਏ।
ਜੀ।
ਸੋ ਇਹ ਅੱਜ ਦੀ ਜਿਹੜੀ ਅਸੀਂ ਪ੍ਰੋਗਰਾਮ ਦੇ ਵਿੱਚ ਸਪੋਂਸਰਸ਼ਿਪ ਸਕੀਮ ਬੱਚਿਆਂ ਨੂੰ ਦੇਣੀ ਭਾਵੇਂ ਕੋਈ ਨਵੀਂ ਗੱਲ ਨਹੀਂ, ਚਾਰ ਹਜ਼ਾਰ ਰੁਪਇਆ ਪਰ ਮਹੀਨਾ, ਪਰ ਇਹ ਪ੍ਰੋਗਰਾਮ ਤਾਂ ਉਲੀਕਿਆ ਸੀ ਕਿ ਲੋਕਾਂ ਤੱਕ ਇਹ ਇਸ ਸਕੀਮ ਪ੍ਰਤੀ ਅਸੀਂ ਲੋਕਾਂ ਨੂੰ ਸੁਚੇਤ ਕਰੀਏ ਵੀ ਇੱਕ ਰਾਹ ਹੈ ਵੀ ਅਸੀਂ ਇਸ ਦੁਆਰਾ, ਸਰਕਾਰ ਦੀ ਮਦਦ ਦੁਆਰਾ ਬੱਚਿਆਂ ਨੂੰ ਅਸੀਂ ਭੀਖ ਮੰਗਣ ਜਾਂ ਲੇਬਰ ਕਰਨ ਤੋਂ ਰੋਕ ਸਕਦੇ ਹਾਂ ਔਰ ਵੱਧ ਤੋਂ ਵੱਧ ਲੋਕ ਇਸ ਮੁਹਿੰਮ ਦਾ ਹਿੱਸਾ ਬਣ ਕੇ ਸਾਡੇ ਬੱਚੇ ਜਿਹੜੇ ਆ ਉਹਨਾਂ ਨੂੰ ਵਧੀਆ ਭਵਿੱਖ ਵੱਲ ਲੈ ਕੇ ਜਾਣ।
ਹੂੰ ਜੀ, ਕਿਸ ਤਰ੍ਹਾਂ ਕਿਸ ਤਰ੍ਹਾਂ ਲੋਕ ਇਸ ਮੁਹਿੰਮ ਦੇ ਨਾਲ ਜੁੜ ਸਕਦੇ ਹਨ? ਔਰ ਤੁਸੀਂ ਚਾਰ ਹਜ਼ਾਰ ਰੁਪਏ ਦਾ ਜਿਹੜਾ ਜ਼ਿਕਰ ਕੀਤਾ, ਕਿਸ ਢੰਗ ਦੇ ਨਾਲ ਆ ਚਾਰ ਹਜ਼ਾਰ ਰੁਪਏ ਬੱਚਿਆਂ ਲਈ ਉਹਨਾਂ ਦੇ ਜਿਹੜਾ ਭਵਿੱਖ ਹੈ ਉਸ ਦੇ ਸੁਨਹਿਰੇ ਸੁਪਨਿਆਂ ਲਈ ਕਾਰਗਰ ਸਾਬਿਤ ਹੋਣਗੇ? ਥੋੜ੍ਹਾ ਖੁੱਲ੍ਹ ਕੇ ਇਸ ਦੇ ਬਾਰੇ ਦੱਸ।
ਇੱਕ ਤਾਂ ਮੈਂ ਦੱਸ ਦੇਵਾਂ ਕਿ ਪਿਛਲੇ ਸਾਲ ਦੀ ਜੋ ਸਾਡੀ ਪਰਫਾਰਮੈਂਸ ਰਹੀ, ਅਸੀਂ ਪੂਰੇ ਪੰਜਾਬ ਦੇ ਵਿੱਚ ਤਕਰੀਬਨ ਦੋ ਹਜ਼ਾਰ ਬੱਚਾ ਇਸ ਤਰ੍ਹਾਂ ਦਾ ਕੱਢਿਆ ਸੀ ਜਿਹੜੇ ਕਿ ਵਾਂਝੇ ਸੀਗੇ ਸਹੂਲਤਾਂ ਤੋਂ, ਪੜ੍ਹਾਈ ਤੋਂ, ਭਾਵੇਂ ਉਹ ਬੈਗਰੀ ਕਰਕੇ ਹੋਵੇ, ਭਾਵੇਂ ਮਾਂ ਪਿਓ ਦੀ ਅਣਹੋਂਦ ਕਰਕੇ ਹੋਵੇ। ਸੋ ਉਹਨਾਂ ਸਾਰਿਆਂ ਬੱਚਿਆਂ ਨੂੰ ਚਾਰ ਹਜ਼ਾਰ ਰੁਪਇਆ ਪ੍ਰਤੀ ਮਹੀਨਾ ਇੱਕ ਪੈਨਸ਼ਨ ਦੇ ਤੌਰ 'ਤੇ ਕਹਿ ਲਓ ਅਠਾਰਾਂ ਸਾਲ ਦੀ ਉਮਰ ਤੱਕ ਦਿੱਤਾ ਜਾਏਗਾ। ਔਰ ਅੱਜ ਅਸੀਂ ਤਕਰੀਬਨ ਅੱਠ ਕਰੋੜ ਰੁਪਈਆ ਜਿਹੜਾ ਉਹ ਪੰਜਾਬ ਦੇ ਇਹੋ ਜਿਹੇ ਬੱਚਿਆਂ ਦੇ ਹਵਾਲੇ ਕੀਤਾ। ਔਰ ਕੋਸ਼ਿਸ਼ ਇਹ ਹੈ ਕਿ ਇਸ ਸਕੀਮ ਨੂੰ ਹੋਰ ਮਜ਼ਬੂਤੀ ਦੇਈਏ। ਉਹਦੇ ਵਿੱਚ ਅਸੀਂ ਚਾਈਲਡ ਵੈਲਫੇਅਰ ਜੋ ਸਾਡੀਆਂ ਕਮੇਟੀਆਂ ਬਣੀਆਂ ਜ਼ਿਲ੍ਹਾ ਪੱਧਰ 'ਤੇ, ਉਹਨਾਂ ਨੂੰ ਅਸੀਂ ਐਕਟਿਵ ਕੀਤਾ ਕਿ ਰੇਡਸ ਕਰੋ, ਬੱਚਿਆਂ ਨੂੰ ਫੜੋ, ਰੈਸਕਿਊ ਕਰੋ। ਔਰ ਇਸ ਤੋਂ ਪਹਿਲਾਂ ਸਾਡੀ ਜਿਹੜੀ ਵਨ ਜ਼ੀਰੋ ਨਾਈਨ ਅੱਠ ਲਾਈਨ ਹੈ, ਉਹਨੂੰ ਹੋਰ ਮਜ਼ਬੂਤੀ ਦੇਣ ਦੇ ਲਈ ਅਸੀਂ ਢਾਈ ਸੌ ਪੋਸਟਾਂ ਹੋਰ ਕ੍ਰੀਏਟ ਕੀਤੀਆਂ ਜਿਹੜੀਆਂ ਬਹੁਤ ਜਲਦੀ ਭਰਾਂਗੇ। ਔਰ ਬੱਚਿਆਂ ਦਾ ਜਿਹੜਾ ਟਾਰਗੇਟ ਵੀ ਵਧਾਇਆ ਕਿ ਅਸੀਂ ਇਸ ਸਾਲ ਮਾਰਚ ਤੱਕ ਸੱਤ ਹਜ਼ਾਰ ਬੱਚਾ ਸੋਚਿਆ ਕਿ ਸੱਤ ਹਜ਼ਾਰ ਬੱਚੇ ਨੂੰ ਅਸੀਂ ਇਸ ਜਿਹੜੇ ਚੱਕਰਵਿਊ 'ਚ ਫਸੇ ਹੋਏ ਆ ਇਹਨਾਂ ਨੂੰ ਕੱਢ ਕੇ ਲਿਆਵਾਂਗੇ।
ਮੈਮ, ਕਿਆ ਇਹਨਾਂ ਨੂੰ ਮੋਨੀਟਰ ਵੀ ਕੀਤਾ ਜਾਂਦਾ ਇਹਨਾਂ ਬੱਚਿਆਂ ਨੂੰ? ਕਿਉਂਕਿ ਚਾਰ ਹਜ਼ਾਰ ਰੁਪਏ ਇਨਕਮ ਦਾ ਇੱਕ ਵੱਡਾ ਸੋਰਸ ਹੋ ਜਾਂਦੇ ਨੇ ਔਰ ਜਿਹੜੇ ਇਨ ਬੱਚਿਆਂ ਨੂੰ ਇਸ ਬੈਗਿੰਗ ਦੇ ਧੰਦੇ ਦੇ ਵਿੱਚ ਲਾਉਂਦੇ ਨੇ ਉਹਨਾਂ ਲਈ ਆ ਬੰਦੀ ਹੋਈ ਇਨਕਮ ਹੈ, ਕਿਤੇ ਮੁੜ ਤੋਂ ਆ ਇਨਕਮ ਵੀ ਆਉਂਦੀ ਰਹੇ ਔਰ ਮੁੜ ਤੋਂ ਆ ਬੱਚੇ ਜਿਹੜੇ ਨੇ ਉਹ ਫਿਰ ਬੈਗਿੰਗ ਦੇ ਵਿੱਚ ਨਾ ਜਾਣ, ਤੇ ਇਸ ਨੂੰ ਲੈ ਕੇ ਕੋਈ ਮੋਨੀਟਰ ਸਿਸਟਮ ਵੀ ਸ਼ੁਰੂ ਹੋਇਆ ਹੋਇਆ?
ਬਿਲਕੁਲ ਜੀ, ਹੁੰਦਾ ਆ। ਅਸੀਂ ਦੇਖਿਆ ਜਿਹੜੇ ਬੱਚੇ ਅਸੀਂ ਲੈ ਕੇ ਜਾਂਦੇ ਸੀ ਉਹ ਫੇਰ ਦੁਬਾਰਾ ਉਹਨਾਂ ਹੀ ਸੜਕਾਂ 'ਤੇ ਮਿਲਦੇ ਰਹੇ ਆ। ਔਰ ਇਸ ਵਾਰ ਅਸੀਂ ਥੋੜ੍ਹਾ ਜਿਹਾ ਡਿਫਰੈਂਟ ਇਹ ਕੀਤਾ ਕਿ ਇੱਕ ਤਾਂ ਰੈਗੂਲਰ ਮੋਨੀਟਰਿੰਗ ਤਿੰਨ ਮਹੀਨੇ ਤੱਕ ਤਾਂ ਕਰਾਂਗੇ ਹੀ, ਔਰ ਉਸ ਤੋਂ ਬਾਅਦ ਵੀ ਜਿੰਨੀ ਦੇਰ ਤੱਕ ਬੱਚਾ ਰੈਗੂਲਰ ਸਕੂਲ ਜਾ ਰਿਹਾ ਜਾਂ ਪਾਸ ਹੋਣ ਲੱਗ ਗਿਆ, ਕਲਾਸ 'ਚ ਬੈਠਣ ਲੱਗ ਗਿਆ, ਇਹ ਅਸੀਂ ਕਰਦੇ ਰਵਾਂਗੇ। ਔਰ ਇਸ ਤੋਂ ਬਿਨਾਂ ਅਸੀਂ ਐਜੂਕੇਸ਼ਨ ਡਿਪਾਰਟਮੈਂਟ, ਪ੍ਰਿੰਸੀਪਲਸ, ਟੀਚਰਸ ਨੂੰ ਇਨਵੋਲਵ ਕਰਾਂਗੇ, ਪੁਲਿਸ ਡਿਪਾਰਟਮੈਂਟ ਨੂੰ ਇਨਵੋਲਵ ਕਰਾਂਗੇ। ਸੋ ਕਾਫੀ ਜ਼ਿਆਦਾ ਇਹਦੇ ਵਿੱਚ ਸਾਨੂੰ ਆਪਣੀਆਂ ਜਿਹੜੀਆਂ ਕਹਿ ਲਓ ਕਿ ਫੈਲਾਉਣੀਆਂ ਪੈਣੀਆਂ ਨੇ, ਦਿਸ਼ਾਵਾਂ ਵਧਾਉਣੀਆਂ ਪੈਣੀਆਂ ਨੇ ਤਾਂ ਕਿ ਮਲਟੀ ਡਿਪਾਰਟਮੈਂਟ ਜਿਹੜਾ ਇਹ ਕੰਸਰਨ ਹੋ ਕੇ ਇਹਦੇ 'ਤੇ ਚੰਗੀ ਤਰ੍ਹਾਂ ਇੰਪਲੀਮੈਂਟ ਕਰੀਏ। ਔਰ ਜਿਹੜੇ ਲੋਕ ਬੈਗਰੀ ਕਰਵਾਉਂਦੇ ਨੇ, ਭਾਵੇਂ ਉਹ ਪੇਰੈਂਟਸ ਹੈ, ਭਾਵੇਂ ਉਹ ਕੋਈ ਨੈਕਸਸ ਦਾ ਹਿੱਸਾ ਨੇ, ਉਹਨਾਂ ਨੂੰ ਸਜ਼ਾਵਾਂ ਵੀ ਸਖਤ ਹੋਣ। ਉਹਦੇ ਲਈ ਅਸੀਂ ਚਾਈਲਡ ਬੈਗਰੀ ਐਕਟ ਜੋ ਸਟੇਟ ਵੱਲੋਂ ਉੱਨੀ ਸੌ ਇਕਹੱਤਰ 'ਚ ਬਣਿਆ ਸੀ, ਉਹਦੇ 'ਚ ਅਮੈਂਡਮੈਂਟਸ ਕਰਾਂਗੇ।
ਅਮੈਂਡਮੈਂਟਸ ਕਿਆ ਜਿਹੜਾ ਅਗਲਾ ਸੈਸ਼ਨ ਆ ਰਿਹਾ, ਕਿਆ ਉਸ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਬਿੱਲ ਲੈ ਕੇ ਆ ਰਹੇ ਹੋ?
ਅਸੀਂ ਆਪਣੇ ਵੱਲੋਂ ਫਾਈਲ ਤੋਰੀ ਹੈ ਔਰ ਉਸ ਤੋਂ ਬਾਅਦ ਕੈਬਨਿਟ 'ਚ ਲੈ ਕੇ ਜਾਵਾਂਗੇ।
ਜੀ,
ਸੋ ਕੋਸ਼ਿਸ਼ ਇਹੀ ਹੈ ਕਿ ਅਗਲੇ ਸੈਸ਼ਨ ਦੇ ਵਿੱਚ ਕੋਈ ਨਾ ਕੋਈ ਅਸੀਂ ਨਵਾਂ ਕਰੀਏ।
ਬਿਲਕੁਲ, ਯਾਨੀ ਸਿੱਧੇ ਤੌਰ ਤੇ ਚਾਈਲਡ ਬੈਗਿੰਗ ਦੇ ਖਿਲਾਫ ਸਰਕਾਰ ਜਿਹੜੀ ਹੈ ਸੰਜੀਦਾ ਹੁੰਦੀ ਨਜ਼ਰ ਆ ਰਹੀ ਹੈ, ਉਪਰਾਲੇ ਕੀਤੇ ਜਾ ਰਹੇ ਨੇ। ਵੇਖਣ ਵਾਲੀ ਗੱਲ ਰਹੇਗੀ ਕਿ ਆ ਉਪਰਾਲੇ ਆਉਣ ਵਾਲੇ ਦਿਨਾਂ 'ਚ ਹੋਰ ਕੀ ਨਵੇਂ ਰੰਗ ਵਿਖਾਉਂਦੇ ਨੇ। ਕੈਮਰਾ ਪਰਸਨ ਆਨੰਦ ਦੇ ਨਾਲ ਵਿਨੀਤ ਕਪੂਰ, DainikSavera ਟੀਵੀ, ਮੋਹਾਲੀ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।